ਹਰਪ੍ਰੀਤ ਸਿੰਘ ਗੋਲੇ ਵਾਲੇ ਦਾ, ਅਤੇ ਉਹ ਮੇਰੇ ਕੋਲ ਆਉਂਦਾ ਇੱਥੇ 2 ਵਜੇ ਜੀ। ਮੈਨੂੰ ਕਹਿੰਦਾ ਆਪਾਂ ਘਰੇ ਕੰਮ ਕਰਨਾ ਵਾ, ਖੇਤ ਕੰਮ ਕਰਨਾ ਹੈ, ਪਾਸੇ ਵੱਢਣੇ ਹੈ। ਅਤੇ ਮੈਂ ਕਿਹਾ ਚੱਲ ਕੋਈ ਨਾ, ਮੈਂ ਥੋੜ੍ਹਾ ਕੁ ਕੰਮ ਰਹਿ ਗਿਆ ਘਰ ਦਾ, ਮੈਂ ਕਰਕੇ ਆਉਂਦਾ ਵਾਂ। ਅਤੇ ਉਹਨੇ ਚਾਹ ਦੇ ਵਿੱਚ ਪਤਾ ਨਹੀਂ ਕੀ ਮਿਲਾ ਕੇ ਲੈ ਕੇ ਆਇਆ। ਉਦੋਂ ਬਾਅਦ 'ਚੋਂ ਜਦੋਂ ਅਸੀਂ ਚਾਹ ਪੀਤੀ ਅਤੇ 20 ਕੁ ਮਿੰਟਾਂ ਬਾਅਦੋਂ ਮੈਨੂੰ ਬੇਹੋਸ਼ ਹੋ ਗਿਆ ਮੈਂ। ਉਦੋਂ ਬਾਅਦ 'ਚੋਂ 7 ਕੁ ਵਜੇ ਮੈਨੂੰ ਹੋਸ਼ ਆਇਆ ਵੀ ਮੇਰੇ ਨਾਲ ਕੁਛ ਕਰਕੇ ਅਤੇ ਵੀ ਉਹ ਜਾ ਚੁੱਕਿਆ ਸੀਗਾ। ਧਮਕੀਆਂ ਵੀ ਮੈਨੂੰ ਦਿੰਦਾ ਰਿਹਾ ਵੀ ਜੇ ਤੂੰ ਚੌਂਕੀ 'ਚ ਗਿਆ ਤਾਂ ਤੈਨੂੰ ਮੈਂ ਰਫੂ ਦਫੂ ਕਰਾ ਦੂੰਗਾ, ਨਹੀਂ ਜੇ ਤੂੰ ਕਿਸੇ ਕੋਲੇ ਗੱਲ ਵੀ ਕੀਤੀ ਜਾਂ ਆਪਦੇ ਘਰੇ ਵੀ ਗੱਲ ਕੀਤੀ, ਤੇਰੇ ਘਰ ਦੇ ਵੀ ਮਰਵਾ ਦੂੰਗਾ, ਅਤੇ ਨਹੀਂ ਤਾਂ ਜੇ ਤੂੰ ਹੋਰ ਕਿਸੇ ਕੋਲੇ ਵੀ ਗੱਲ ਕੀਤੀ ਨਾ ਅਤੇ ਵੀ ਮੇਰਾ ਭਰਾ ਜੇਲ੍ਹ 'ਚ ਲੱਗਿਆ ਬੱਚਿਆਂ ਵਾਲੀ 'ਚ, ਤੈਨੂੰ ਮੈਂ ਉੱਥੇ ਚੁਕਵਾ ਦੂੰਗਾ, ਜਾਂ ਮੈਂ ਤੈਨੂੰ ਚੌਂਕੀ 'ਚ ਗਿਆ ਅਤੇ ਮੈਂ ਤੈਨੂੰ ਉੱਥੇ ਮਰਵਾ ਦੂੰ, ਮੇਰੇ ਉੱਥੇ ਸਾਰੇ ਜਾਣਕਾਰ ਬੰਦੇ ਆ। ਕੱਲ੍ਹ ਨੂੰ ਅਕਸਰ ਮੇਰੀ ਬੇਇੱਜ਼ਤੀ ਹੋਈ ਆ, ਮੈਂ ਸੁਸਾਈਡ ਕਰ ਲਾਂ, ਕੌਣ ਜ਼ਿੰਮੇਵਾਰ ਹੈ ਇਹ ਚੀਜ਼ ਦਾ? ਵੀ ਮੈਂ ਤਾਂ ਡਰ ਗਿਆ ਸੀਗਾ, ਫਿਰ ਮੈਂ ਇਕੱਲਾ ਹੀ ਜਾ ਵੜਿਆ ਸੀਗਾ। ਮੈਂ ਇਕੱਲਾ ਹੀ ਮੈਡੀਕਲ 'ਚ ਮੈਨੂੰ 5 ਦਿਨ ਉਹਨਾਂ ਨੇ ਦਾਖਲ ਰੱਖਿਆ ਜੀ, ਅਤੇ ਉੱਥੇ ਮੇਰੀਆਂ ਮੈਡੀਕਲ ਰਿਪੋਰਟਾਂ ਹੋਈਆਂ ਜੀ, ਸਾਰਾ ਕੁਛ ਹੋਇਆ ਸੀਗਾ ਜੀ। ਅਤੇ ਉੱਥੇ ਮੈਨੂੰ ਉਹਨਾਂ ਦੇ ਸ਼ੱਕੀ ਆਧਾਰ 'ਤੇ ਜਦੋਂ ਬੰਦੇ ਲੱਗੇ ਵੀ ਮੈਨੂੰ ਇਹ ਫੋਲੋ ਕਰ ਰਹੇ ਆ ਜਾਂ ਮੈਨੂੰ ਵੇਖ ਰਹੇ ਆ, ਅਤੇ ਮੈਂ ਉੱਥੋਂ ਡਰਦਾ ਮਾਰਾ ਭੱਜ ਗਿਆ ਜੀ।
ਕਿੰਨੀ ਤਰੀਕ ਦੀ ਘਟਨਾ ਹੈ?
ਇਹ 6 ਤਰੀਕ ਦੀ ਜੀ, ਐਤਵਾਰ ਦਾ ਦਿਨ।
ਤੇ ਦਰਖਾਸਤ ਕਿੰਨੀ ਤਰੀਕ ਨੂੰ ਦਿੱਤੀ ਹੈ?
ਹਾਂਜੀ, 7 ਤਰੀਕ ਨੂੰ ਜੀ।
7 ਤਰੀਕ ਨੂੰ ਦਰਖਾਸਤ।
ਹਾਂਜੀ, SSP ਸਾਹਿਬ ਨੂੰ।
ਕਿਹਨੂੰ ਦਰਖਾਸਤ ਦਿੱਤੀ ਸੀ? SSP ਸਾਹਿਬ।
ਹਾਂਜੀ।
ਹਾਲੇ ਤੱਕ ਕੋਈ ਕਾਰਵਾਈ?
ਹਜੇ ਤਾਈਂ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਜੀ।
ਕੋਈ ਤੁਹਾਡੀ ਇਹਨਾਂ ਨਾਲ ਕੋਈ ਦੁਸ਼ਮਣੀ ਹੈ ਜਿਹੜੇ ਬੰਦੇ ਨੇ ਕੁਝ ਕੀਤਾ?
ਨਹੀਂ।
ਨਹੀਂ, ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ, ਸਾਡੀ ਕੋਈ ਦੁਸ਼ਮਣੀ ਨਹੀਂ।
ਹਾਂ।
ਮੁੰਡਾ ਦਿਹਾੜੀ ਜਾਂਦਾ ਸੀਗਾ, ਸਾਨੂੰ ਵੀ ਨਹੀਂ ਪਤਾ ਸੀ ਵੀ ਉਹਦੇ ਦਿਹਾੜੀ ਗਿਆ ਹੈਗਾ।
ਮੈਡੀਕਲ ਕਰਵਾਇਆ, ਮੈਡੀਕਲ 'ਚ ਕੁਝ ਆਇਆ ਤੁਹਾਡੇ 'ਚ?
ਹਾਂਜੀ, ਮੈਡੀਕਲ 'ਚ
ਸਾਡੀ ਇੱਕ ਰਿਪੋਰਟ ਦੇ ਵਿੱਚ ਆਇਆ ਹੋਇਆ ਉਹ।
ਮੈਂ SSP madam ਨੂੰ ਪੁੱਛਣਾ ਚਾਹਣਾ ਹੈ ਕਿ ਕਾਨੂੰਨ ਤੁਹਾਨੂੰ ਆਉਂਦਾ ਹੋਵੇਗਾ, ਤੁਸੀਂ IPS ਹੋ, ਤੇ ਇਹਦੇ ਵਿੱਚ ਤੁਹਾਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਜਬਰ ਜਨਾਹ ਦਾ ਮਾਮਲਾ ਹੋਵੇ ਉਦੋਂ ਤੁਰੰਤ FIR ਕੱਟਣੀ ਹੁੰਦੀ ਹੈ। ਇਹ ਜਿਹੜੀ ਡਾਕਟਰੀ ਰਿਪੋਰਟ ਹੈ ਉਹਦੇ 'ਚ ਕੋਈ ਬਹੁਤਾ ਮਾਇਨੇ ਨਹੀਂ ਰੱਖਦੀ, ਸਬੂਤਾਂ ਦੇ ਤੌਰ ਤੇ ਮਾਇਨੇ ਰੱਖਦੀ ਹੈ। ਜਦੋਂ ਇੱਕ ਪੀੜਤ ਕਹਿ ਰਿਹਾ ਕਿ ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਤੇ ਤੁਸੀਂ ਕਿਹੜੇ ਬਿਹਾਫ ਤੇ ਇਹਨੂੰ ਰੋਕੀ ਬੈਠੇ ਹੋ? ਕੀ ਕੋਈ ਪੋਲੀਟੀਕਲ ਪ੍ਰੈਸ਼ਰ ਹੈ? ਕੀ ਕਿਸੇ ਦਬਾਅ ਹੇਠ ਹੋ?
ਕਿਤੇ ਕਹਿੰਦੇ 5 ਮਰਲੇ ਲੈ ਲਓ ਕਿਸੇ ਕੋਲ, ਕਹਿੰਦੇ ਕਿਤੇ ਕਹਿੰਦੇ 6 ਲੱਖ ਲੈ ਲਓ। ਕਿਉਂ ਅਸੀਂ ਵਿਕਾਊ ਹੈਗੇ ਆ? ਅਸੀਂ ਅੱਗੇ ਵੀ ਮਿਰਚਾਂ ਨਾ ਖਾਣੇ ਤੇ ਹੁਣ ਵੀ ਮਿਰਚਾਂ ਨਾ ਖਾਵਾਂਗੇ। ਅਸੀਂ ਕੇਸ ਕਰਨਾ ਬਸ ਇਹਨਾਂ ਤੇ।
ਇਹ ਕੀ ਗੱਲ ਹੋਇਆ? ਤਾਂ ਚੱਕਦੇ ਪੈਸਿਆਂ ਦਾ ਝੋਲਾ ਦੇ ਆਉਂਦੇ, ਪੁਲਿਸ ਮੁਲਾਜ਼ਮਾਂ ਨੂੰ ਦੇ ਆਉਂਦੇ ਤੇ ਕਿਤੇ ਥਾਣੇ ਚੌਂਕੀਆਂ ਨੂੰ ਦੇ ਆਉਂਦੇ, ਤੇ ਉਹ ਕਾਹਤੋਂ ਨਹੀਂ ਗੱਲ ਸੁਣਦੇ ਸਾਡੀ ਬਈ? ਕਹਿੰਦੇ ਵੀ ਝੂਠਾ ਪਰਚਾ ਦਰਜ ਹੁੰਦਾ ਤੇ ਫਿਰ ਉਹ ਪੈਸੇ ਕਿਉਂ ਦਿੰਦੇ ਸਾਨੂੰ? ਕਿਉਂ ਲਾਲਚ ਦਿੰਦੇ ਆ? ਜੇ ਉਹ ਸੱਚੇ ਆ ਤਾਂ ਕਿਉਂ ਲਾਲਚ ਦਿੰਦੇ ਆ? ਅਸੀਂ ਕਿਆ ਸੱਚੇ ਆ ਤੇ ਅਸੀਂ ਨਹੀਂ ਲੈਂਦੇ ਲਾਲਚ। ਜੇ ਅਸੀਂ ਝੂਠੇ ਹੁੰਦੇ ਤੇ ਅਸੀਂ ਅੰਦਰ ਵੜ ਕੇ ਵੀ ਰਾਜੀਨਾਮਾ ਕਰ ਲੈਂਦੇ।
20 ਦਿਨ ਹੋ ਗਏ ਸਾਨੂੰ ਉੱਥੇ ਗੇੜੇ ਮਾਰਦਿਆਂ ਨੂੰ। ਅਸੀਂ ਭੁੱਖੇ ਤੇ ਆਏ ਉੱਥੇ ਨਕਲਾਂ ਦੇ ਰਹਿ ਕੇ 5 ਵਜੇ ਘਰੇ ਆਉਂਦੇ ਆ। 5 ਵਜੇ ਆਣ ਕੇ ਘਰੇ ਨਕਲਾਂ ਦੇ ਵੀ ਫੇਰ ਨਕਲਾਂ ਦੇ ਕੋਈ ਵਿਚਾਰ ਬਣਾਉਂਦੇ ਆ, ਉਹ ਫੇਰ ਨਹੀਂ ਗੱਲ ਸੁਣਦੇ ਸਾਡੀ। ਤਰਲੋਚਨ ਸਿੰਘ ਆ ਜੀ ਉਹਦਾ ਨਾਂ, DSP।
DSP ਹੈ
ਹਾਂ, ਤੇ ਉਹਦਾ ਰੀਡਰ ਵੀ ਨਕਲਾਂ ਦੇ ਗੱਲ ਨਹੀਂ ਸੁਣਦਾ, ਔਰ ਸਾਡੇ ਰੀਡਰ ਆ ਜਿਹੜਾ ਉਹਦਾ ਰੀਡਰ ਉਹਦਾ ਉਧਰ ਗੱਲ ਪਹੁੰਚਾਉਂਦਾ ਨਕਲਾਂ ਦੇ ਸਾਡੀ।
ਉਧਰ ਗੱਲ ਪਹੁੰਚਾਓ।
ਹਾਂ ਜੀ, ਉਧਰ ਗੱਲ ਪਹੁੰਚਾਉਂਦਾ ਸਾਡੀ, ਉਹ
ਹਾਂਜੀ,
ਦੂਜੀ ਪਾਰਟੀ ਨੂੰ ਗੱਲ।
ਦੂਜੀ ਪਾਰਟੀ ਨੂੰ ਗੱਲ ਪਹੁੰਚਾਉਂਦਾ।
ਤੁਸੀਂ ਇਹਦੇ ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਜੀ ਇਹਦਾ।
ਇਹਦੇ ਮਾਂ ਪਿਓ ਇਹਦੇ ਮਾਂ ਪਿਓ ਵੀ ਹੈ ਨਹੀਂ?
ਹੈ ਨਹੀਂ ਗੇ ਜੀ। ਹੈ ਨਹੀਂ, ਪਿਓ ਵੀ ਹੈ ਨਹੀਂ ਗਾ, ਮਾਂ ਵੀ ਹੈ ਨਹੀਂ ਗੀ। ਵੀ ਸਾਡਾ ਮੁੰਡਾ ਜੇ ਕੋਈ ਨਕਲ ਦੇ ਉਂਗੀ ਨੇ 19 ਨੇਕੇ ਹੋ ਗਈ ਆ, ਜਾਂ ਹਰਪ੍ਰੀਤ ਸਿੰਘ ਜੁਗਰਾਜ ਸਿੰਘ ਦਾ ਲੜਕਾ ਜਾਂ ਪ੍ਰਾਸ਼ਨ, ਉਹ ਜ਼ਿੰਮੇਦਾਰ ਆ ਸਾਡੇ ਨਕਲ ਦੇ। ਹਾਂ।
ਡੀਐਸਪੀ ਤਰਲੋਚਨ ਸਿੰਘ ਕੋਲੇ ਦਰਖਾਸਤ?
ਹਾਂ, ਦਰਖਾਸਤ ਤਰਲੋਚਨ ਸਿੰਘ ਕੋਲੇ ਆ।
ਕਿੰਨੇ ਦਿਨਾਂ ਤੋਂ ਦਰਖਾਸਤ ਉਹਦੇ?
ਅੱਜ 20 ਦਿਨ ਹੋ ਗਏ, 20 25 ਦਿਨ ਹੋ ਗਏ ਉਹਨਾਂ ਕੋਲੇ ਅਸੀਂ।
ਅਸੀਂ ਇਸ ਵਕਤ ਪਿੰਡ ਗੋਲੇਵਾਲਾ ਦੇ ਵਿੱਚ ਖੜੇ ਹਾਂ। ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ ਹੈ, ਜਿੱਥੇ ਇੱਕ 19 ਸਾਲਾਂ ਦੇ ਨੌਜਵਾਨ ਦੇ ਨਾਲ ਜਬਰ ਜਨਾਹ ਦੀ ਘਟਨਾ ਵਾਪਰਦੀ ਹੈ। ਅੱਜ ਕਰੀਬ ਉਸ ਘਟਨਾ ਵਾਪਰੀ ਨੂੰ 20 ਦਿਨ ਦੇ ਉੱਪਰ ਦਾ ਸਮਾਂ ਹੋ ਗਿਆ ਹੈ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਉਸ ਤੇ ਕਾਰਵਾਈ ਨਹੀਂ ਕੀਤੀ ਗਈ। ਮਾਮਲਾ ਐਸਐਸਪੀ ਫਰੀਦਕੋਟ ਦੇ ਧਿਆਨ ਦੇ ਵਿੱਚ ਵੀ ਹੈ, ਡੀਐਸਪੀ ਫਰੀਦਕੋਟ ਦੇ ਧਿਆਨ ਦੇ ਵਿੱਚ ਵੀ ਹੈ, ਗੋਲੇਵਾਲਾ ਚੌਂਕੀ ਦੇ ਧਿਆਨ ਦੇ ਵਿੱਚ ਵੀ ਹੈ, ਪਰ ਹਾਲੇ ਤੱਕ ਇਹ ਮਾਮਲੇ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ। ਪ੍ਰਸ਼ਾਸਨ ਇਸ ਮਾਮਲੇ ਨੂੰ ਲਮਕਾ ਰਿਹਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪਹਿਲੇ ਬਿਆਨਾਂ ਤੇ ਹੀ ਐਫਆਈਆਰ ਦਰਜ ਹੋਣੀ ਹੁੰਦੀ ਹੈ, ਪਰ ਪੁਲਿਸ ਲਮਕਾ ਰਹੀ ਹੈ। ਘਟਨਾ ਕੀ ਸੀ, ਕਿਵੇਂ ਵਾਪਰੀ, ਸਾਰੀ ਗੱਲਬਾਤ ਕਰਦੇ ਹਾਂ। ਇਹ ਸਾਡੇ ਨਾਲ ਨੌਜਵਾਨ ਹੈ, ਨਾਮ ਇਹਦਾ ਅਸੀਂ ਨਹੀਂ ਦੱਸਾਂਗੇ, ਪਛਾਣ ਗੁਪਤ ਰੱਖਾਂਗੇ। ਪਰਿਵਾਰ ਸਾਡੇ ਨਾਲ ਖੜਾ ਹੈ। ਕੀ ਘਟਨਾ ਵਾਪਰਦੀ?
ਮੈਂ ਸਰ ਜੀ, ਮੇਰੇ ਕੋਲੇ ਉਹ ਬੰਦਾ ਆਉਂਦਾ ਜੀ ਵੀ ਮੈਨੂੰ।
ਕੌਣ ਬੰਦਾ?
ਹਰਪ੍ਰੀਤ ਸਿੰਘ ਗੋਲੇ ਵਾਲੇ ਦਾ।
ਹਾਂ।
ਅਤੇ ਨਾਮ ਉਹਦੇ ਪਿਓ ਦਾ ਹੈਗਾ ਜੀ, ਕੀ ਨਾਮ ਸੀਗਾ, ਜਗਰਾਜ ਸਿੰਘ ਉਹਦੇ ਪਿਓ ਦਾ ਨਾਮ ਹੈ ਜੀ। ਅਤੇ ਉਹ ਮੇਰੇ ਕੋਲ ਆਉਂਦਾ ਇੱਥੇ 2 ਵਜੇ ਜੀ, ਮੈਨੂੰ ਕਹਿੰਦਾ ਆਪਾਂ ਘਰੇ ਕੰਮ ਕਰਨਾ ਵਾ, ਖੇਤ ਕੰਮ ਕਰਨਾ ਹੈ, ਪਾਸੇ ਵੱਢਣੇ ਹੈ। ਅਤੇ ਮੈਂ ਕਿਹਾ ਚੱਲ ਕੋਈ ਨਾ, ਮੈਂ ਥੋੜ੍ਹਾ ਕੁ ਕੰਮ ਰਹਿ ਗਿਆ ਘਰ ਦਾ, ਮੈਂ ਕਰਕੇ ਆਉਂਦਾ ਵਾਂ।
ਹੂੰ।
ਅਤੇ ਮੈਂ ਉਦੋਂ ਬਾਅਦ 'ਚੋਂ ਗਿਆ, ਉਹ ਮੈਨੂੰ ਕਹਿੰਦਾ ਮੈਂ ਘਰੋਂ ਸਮਾਨ ਅਤੇ ਦਾਤੀਆਂ ਅਤੇ ਚਾਹ ਲੈ ਆਵਾਂ।
ਹੂੰ।
ਅਤੇ ਉਹਨੇ ਚਾਹ ਦੇ ਵਿੱਚ ਪਤਾ ਨਹੀਂ ਕੀ ਮਿਲਾ ਕੇ ਲੈ ਕੇ ਆਇਆ। ਮੈਂ ਉਹਨੂੰ ਕਿਹਾ ਆਪਾਂ ਦੂਰ ਖੜ੍ਹ ਕੇ ਹੀ ਪੀ ਲਈਏ ਚਾਹ ਵੀ, ਅਤੇ ਉਹ ਕਹਿੰਦਾ ਨਹੀਂ, ਆਪਾਂ ਮੋਟਰ ਕੋਲ ਚੱਲ ਕੇ ਪੀਂਦੇ ਹਾਂ। ਉਦੋਂ ਬਾਅਦ 'ਚੋਂ ਜਦੋਂ ਅਸੀਂ ਚਾਹ ਪੀਤੀ ਅਤੇ 20 ਕੁ ਮਿੰਟਾਂ ਬਾਅਦੋਂ ਮੈਨੂੰ ਬੇਹੋਸ਼ ਹੋ ਗਿਆ ਮੈਂ। ਉਦੋਂ ਬਾਅਦ 'ਚੋਂ 7 ਕੁ ਵਜੇ ਮੈਨੂੰ ਹੋਸ਼ ਆਇਆ ਵੀ ਮੇਰੇ ਨਾਲ ਆਹ ਕੁਛ ਕਰਕੇ ਅਤੇ ਵੀ ਉਹ ਜਾ ਚੁੱਕਿਆ ਸੀਗਾ। ਅਤੇ ਮੈਂ ਉਦੋਂ ਬਾਅਦ 'ਚੋਂ ਡਰਦਾ ਡਰਦਾ ਭੱਜ ਗਿਆ ਉੱਥੋਂ ਫਰੀਦਕੋਟ ਨੂੰ।
ਹੂੰ।
ਫਰੀਦਕੋਟ ਮੈਂ ਮੈਡੀਕਲ ਕਰਾਉਣਾ ਸੀਗਾ ਜੀ। ਫਿਰ ਮੇਰੇ ਕੋਲ ਪੈਸੇ ਹੈ ਨਹੀਂ ਸੀ, ਮੈਂ ਕਿਸੇ ਫਰੈਂਡ ਦੀ ਹੈਲਪ ਲੈ ਕੇ ਪੈਸੇ ਕਰਕੇ ਅਤੇ ਮੈਡੀਕਲ 'ਚ ਉੱਥੇ ਬੱਸ ਅੱਡੇ ਰਾਤ ਕੱਟ ਕੇ ਸਵੇਰੇ ਹੀ ਮੈਂ ਜੀ ਦਰਖਾਸਤ ਦੇ ਕੇ ਦਿੱਤੀ ਸੀਗੀ SSP ਸਾਹਿਬ ਦੇ, ਅਤੇ ਦਰਖਾਸਤ ਦੇ ਕੇ ਹੀ ਮੈਂ ਮੈਡੀਕਲ ਦਾਖਲ ਹੋ ਗਿਆ ਜੀ। ਮੈਡੀਕਲ ਮੈਨੂੰ ਉਹਨਾਂ ਦੇ ਵੀ ਸ਼ੱਕੀ ਆਧਾਰ 'ਤੇ ਬੰਦੇ ਲੱਗੇ ਵੀ ਉਹਨਾਂ ਦੇ ਵੀ ਬੰਦੇ ਫਿਰਦੇ ਆ ਅਤੇ ਵੀ ਮੈਨੂੰ ਇੱਥੇ ਕੁਛ ਖਤਰਾ ਵਾ, ਅਤੇ ਵੀ ਮੈਂ ਉੱਥੋਂ ਭੱਜ ਗਿਆ। ਮੈਂ ਭੱਜ ਕੇ ਆਪਦੇ ਭੂਆ ਕੋਲ ਜਾ ਵੜਿਆ ਜੀ। ਭੂਆ ਕੋਲ ਗਿਆ ਅਤੇ ਉੱਥੇ ਵੀ ਮੈਂ ਵੀ ਉੱਥੋਂ ਵੀ ਮੈਨੂੰ ਡਰ ਲੱਗਣ ਲੱਗ ਗਿਆ ਵੀ ਇੱਥੇ ਵੀ ਨਾ ਆ ਜਾਣ। ਮੈਂ ਉੱਥੋਂ ਅਗਾਂਹ ਕਿਸੇ ਬਾਈ ਕੰਮ ਵਾਲੇ ਨਾਲ ਚੜ੍ਹ ਗਿਆ ਜੀ।
ਅਤੇ ਉਦੋਂ ਬਾਅਦ 'ਚੋਂ ਸਰ ਮੈਂ ਵੀ ਮੈਨੂੰ SSP ਸਾਹਿਬ ਦਾ ਫੋਨ ਆਉਂਦਾ ਵੀ ਤੁਸੀਂ ਬਿਆਨ ਦੇ ਦਰਖਾਸਤ ਦੇ ਕੇ ਗਏ ਸੀ, ਬਿਆਨ ਦੇਣ ਨਹੀਂ ਆਏ, ਦੂਰੀ ਵਾਰੀ ਤੁਹਾਨੂੰ ਸੱਦਿਆ ਹੈ। ਮੈਂ ਗਿਆ ਦੂਰੀ ਵਾਰੀ ਬਿਆਨ ਦੇਣ, 19 ਤਰੀਕ ਨੂੰ ਉਹਨਾਂ ਨੇ ਮੈਨੂੰ ਸੱਦਿਆ ਸੀਗਾ ਜੀ ਬਿਆਨ ਦੇਣ। ਮੈਂ ਗਿਆ ਦੂਰੀ ਵਾਰੀ ਅਤੇ ਮੈਂ ਜਦੋਂ ਬਿਆਨ ਦੇ ਕੇ ਆ ਗਿਆ ਜੀ, ਅਤੇ ਉੱਥੇ ਮੇਰੇ ਚਾਚਾ ਜੀ ਅਤੇ ਸਾਡੇ ਇੱਧਰ ਘਰ ਦੇ ਮੈਂਬਰ ਗਏ ਸੀਗੇ ਜੀ। ਫਿਰ ਇਹਨਾਂ ਨਾਲ ਮੈਂ ਮਿਲਿਆ ਜੀ। ਇਹਨਾਂ ਨੇ ਮੈਨੂੰ ਪੁੱਛਿਆ ਵੀ ਤੇਰੇ ਨਾਲ ਕੀ ਹੋਇਆ, ਕੀ ਵਾਪਰਿਆ, ਇਹ ਸਾਰਾ ਕੁਛ ਮੈਂ ਦੱਸਿਆ ਜੀ। ਅਤੇ ਦੱਸ ਕੇ ਜੀ ਮੈਨੂੰ ਇਹਨਾਂ ਨੇ ਘਰੇ ਲੈ ਆਂਦਾ ਜੀ।
ਘਰੇ ਲਿਆ।
ਹਾਂਜੀ।
ਕਿੰਨੀ ਤਰੀਕ ਦੀ ਘਟਨਾ ਇਹ?
ਇਹ 6 ਤਰੀਕ ਦੀ ਜੀ, ਐਤਵਾਰ ਦਾ ਦਿਨ।
ਤੁਸੀਂ ਦਰਖਾਸਤ ਕਿੰਨੀ ਤਰੀਕ ਨੂੰ ਦਿੱਤੀ ਹੈ?
ਹਾਂਜੀ, 7 ਤਰੀਕ ਨੂੰ ਜੀ।
7 ਤਰੀਕ ਨੂੰ ਦਰਖਾਸਤ।
ਹਾਂਜੀ, ਸੋਮਵਾਰ।
ਕਿਹਨੂੰ ਦਰਖਾਸਤ ਦਿੱਤੀ ਸੀ?
SSP ਸਾਹਿਬ ਨੂੰ।
SSP ਸਾਹਿਬ।
ਹਾਂਜੀ।
ਹਾਲੇ ਤੱਕ ਕੋਈ ਕਾਰਵਾਈ?
ਹਜੇ ਤਾਈਂ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ ਜੀ। ਹਾਂਜੀ।
ਮਤਲਬ ਇੰਨੇ ਦਿਨ ਹੋਏ ਦਰਖਾਸਤ, ਕਿਉਂ, ਕੀ ਲੱਗਦਾ ਤੁਹਾਨੂੰ ਕਾਰਵਾਈ ਕਿਉਂ ਨਹੀਂ ਹੋ ਰਹੀ ਜੀ?
ਕਾਰਵਾਈ ਸਾਨੂੰ ਐਂ ਲੱਗਦਾ ਵੀ ਸਰਕਾਰ ਨਕਲਾਂ ਦੇ ਪ੍ਰਸ਼ਾਸਨ ਵਿਕਿਆ ਹੋਇਆ ਜੀ।
ਹੂੰ
ਨਾ ਤਾਂ ਪ੍ਰਸ਼ਾਸਨ ਸਾਡੀ ਗੱਲ ਅਸੀਂ 20 ਦਿਨ ਹੋ ਗਏ ਸਾਨੂੰ ਉੱਥੇ ਗੇੜੇ ਮਾਰਦਿਆਂ ਨੂੰ।
ਹੂੰ
ਅਸੀਂ ਭੁੱਖੇ ਤਿਹਾਏ ਉੱਥੇ ਨਕਲਾਂ ਦੇ ਰਹਿ ਕੇ 5 ਵਜੇ ਘਰੇ ਆਉਂਦੇ ਆ।
ਹੂੰ
5 ਵਜੇ ਆਣ ਕੇ ਘਰੇ ਨਕਲਾਂ ਦੇ ਵੀ ਫੇਰ ਨਕਲਾਂ ਦੇ ਕੋਈ ਵਿਚਾਰ ਬਣਾਉਂਦੇ ਆ, ਉਹ ਫੇਰ ਨਹੀਂ ਗੱਲ ਸੁਣਦੇ ਸਾਡੀ। ਅੱਜ ਸਾਨੂੰ ਘੱਟੋ ਘੱਟ 25-20 ਦਿਨ ਹੋ ਗਏ ਆ ਜਿਹੜੀ ਸਾਡੇ ਨਕਲਾਂ ਪ੍ਰਸ਼ਾਸਨ ਨਾ ਤਾਂ ਚੌਂਕੀ ਵਾਲੇ ਸੁਣਦੀ, ਇੱਥੇ ਗੋਲੇ ਵਾਲੀ ਚੌਂਕੀ ਉਹ ਸੁਣਦੇ ਹੈਗੇ ਆ।
ਹੂੰ ਹੂੰ
ਕੱਲ੍ਹ ਵੀ ਸਾਨੂੰ ਦਰਖਾਸਤ ਲਿਖਵਾ ਕੇ ਸਾਡੇ ਤੋਂ ਬਿਆਨ ਲੈ ਕੇ ਉਹਨਾਂ ਨੇ ਇਹ ਕਹਿ ਦਿੱਤਾ ਵੀ ਤੁਸੀਂ 5 ਮਿੰਟ ਬੈਠੋ ਇੱਥੇ, ਅਸੀਂ ਹੁਣੇ ਆਏ ਲੈ।
ਹੂੰ
ਸਾਰਾ ਸਮਾਨ ਸਾਰਾ ਚੁੱਕ ਕੇ ਆਪਦੀ ਗੱਡੀ ਵਿੱਚ ਰੱਖ ਕੇ ਤੇ ਆਪਦਾ ਨਕਲ ਦੇ ਫਰੀਦਕੋਟ ਨੂੰ ਚਲੇ ਗਏ ਉਹ।
ਹੂੰ
ਉਦੋਂ ਬਾਅਦ ਉਹ ਸਾਨੂੰ ਨਕਲ ਦੇ ਤੜਕੇ ਫੇਰ ਨਕਲ ਦੇ ਅਸੀਂ ਗਏ ਆ,
ਹੂੰ
ਉਹਨਾਂ ਨੇ ਫੇਰ ਨਹੀਂ ਸਾਡੀ ਤੜਕੇ ਕੋਈ ਗੱਲ ਸੁਣੀ ਉਹਨਾਂ ਨੇ।
ਹੂੰ ਹੂੰ
ਅਸੀਂ ਉੱਥੋਂ ਫੇਰ ਮੁੜ ਆਏ ਆ। ਆਹ ਗੱਲ ਆ ਜੀ।
ਆਹ ਗੱਲ ਆ। ਮਤਲਬ ਤੁਸੀਂ 7 ਤਰੀਕ ਨੂੰ, ਇਹ ਮੁੰਡੇ ਨੇ ਤੁਹਾਨੂੰ ਕੌਣ ਦੱਸਿਆ ਇਹ?
ਇਹਨੇ ਸਾਨੂੰ ਤਾਂ 14 ਤਰੀਕ ਨੂੰ ਪਤਾ ਲੱਗਾ ਜੀ ਗੱਲ ਦਾ।
ਤੁਹਾਨੂੰ 14 ਤਰੀਕ ਨੂੰ।
ਹਾਂਜੀ,
ਇਹ 7 ਤਰੀਕ ਨੂੰ ਦਰਖਾਸਤ ਫਿਰ ਕਿਹਦੇ ਨਾਲ ਜਾ ਕੇ ਦੇ ਕੇ ਆਉਂਦਾ?
ਇਕੱਲਾ ਹੀ ਮੈਂ ਡਰਦਾ ਡਰਦਾ ਸਰ ਮੈਂ ਇਕੱਲਾ ਹੀ ਜਾ ਵੜਿਆ ਸੀਗਾ ਵੀ ਮੈਨੂੰ ਘਰ ਦੇ ਵੀ ਨਾ ਕੁੱਟਣ ਮਾਰਨ ਕਿਤੇ, ਇਹਨਾਂ ਨੂੰ ਨਾ ਕੁਛ ਕਰ ਦੇਣ, ਵੀ ਮੈਂ ਤਾਂ ਡਰ ਗਿਆ ਸੀਗਾ।
ਇਹ ਇਕੱਲਾ ਹੀ ਗਿਆ ਸੀਗਾ ਜੀ, ਡਰਦੇ ਨੇ।
ਫਿਰ ਮੈਂ ਇਕੱਲਾ ਹੀ ਜਾ ਵੜਿਆ ਸੀਗਾ। ਮੈਂ ਇਕੱਲਾ ਹੀ ਮੈਡੀਕਲ 'ਚ ਮੈਨੂੰ 5 ਦਿਨ ਉਹਨਾਂ ਨੇ ਦਾਖਲ ਰੱਖਿਆ ਜੀ। ਅਤੇ ਉੱਥੇ ਮੇਰੀਆਂ ਮੈਡੀਕਲ ਰਿਪੋਰਟਾਂ ਆਈਆਂ ਜੀ, ਸਾਰਾ ਕੁਛ ਹੋਇਆ ਸੀਗਾ ਜੀ। ਅਤੇ ਉੱਥੇ ਮੈਨੂੰ ਉਹਨਾਂ ਦੇ ਸ਼ੱਕੀ ਆਧਾਰ 'ਤੇ ਜਦੋਂ ਬੰਦੇ ਲੱਗੇ ਵੀ ਮੈਨੂੰ ਇਹ ਫੋਲੋ ਕਰ ਰਹੇ ਆ ਜਾਂ ਮੈਨੂੰ ਵੇਖ ਰਹੇ ਆ, ਅਤੇ ਮੈਂ ਉੱਥੋਂ ਡਰਦਾ ਮਾਰਾ ਭੱਜ ਗਿਆ ਜੀ।
ਹੂੰ ਮਤਲਬ ਕੋਈ ਤੁਹਾਡੀ ਇਹਨਾਂ ਨਾਲ ਕੋਈ ਦੁਸ਼ਮਣੀ ਹੈ ਜਿਹੜੇ ਬੰਦੇ ਨੇ ਕੁਛ ਕੀਤਾ?
ਨਹੀਂ, ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ,
ਨਹੀਂ,
ਹਾਂ
ਸਾਡੀ ਕੋਈ ਦੁਸ਼ਮਣੀ ਨਹੀਂ। ਮੁੰਡਾ ਦਿਹਾੜੀ ਜਾਂਦਾ ਸੀਗਾ, ਸਾਨੂੰ ਵੀ ਨਹੀਂ ਪਤਾ ਸੀ ਵੀ ਉਹਦੇ ਦਿਹਾੜੀ ਗਿਆ ਹੈਗਾ।
ਹਾਂ
ਇਹ
ਉਹਨਾਂ ਦੇ ਜਦੋਂ ਦਿਹਾੜੀ ਗਿਆ ਜੀ, ਉਹਨੇ ਕਿਹਾ ਮੈਂ ਚਾਹ ਲੈ ਕੇ ਆਉਂਦਾ, ਅਤੇ ਚਾਹ ਦੇ ਵਿੱਚ ਕੁਛ ਮਿਲਾਇਆ ਹੋਇਆ ਸੀਗਾ ਪਹਿਲਾਂ ਹੀ ਉਹਨੇ।
ਪਹਿਲਾਂ ਦਿਹਾੜੀ ਗਏ ਆ ਕਿਤੇ ਉਹਨਾਂ ਦੇ?
ਹਾਂਜੀ ਹਾਂਜੀ, ਪਹਿਲਾਂ ਵੀ ਜਾਂਦਾ ਰਿਹਾ, ਪਰ ਉਹ ਪਹਿਲਾਂ ਨਹੀਂ ਉਹਨੇ ਐਂ ਕਦੇ ਵੀ ਕੀਤਾ ਸੀਗਾ ਜੀ। ਵਿੱਚ ਵਿੱਚ ਕਦੇ ਕਦਾਏ ਕੋਈ ਚੀਜ਼ ਮਿਲਾ ਕੇ ਦੇ ਦਿੰਦਾ ਸੀਗਾ ਜੀ, ਉਦੋਂ ਮੈਨੂੰ ਹੋਸ਼ ਨਹੀਂ ਰਹਿੰਦੀ ਸੀਗੀ ਜੀ, ਮੈਨੂੰ ਪਤਾ ਨਹੀਂ ਲੱਗਦਾ ਸੀਗਾ ਜੀ।
ਹੂੰ ਹੂੰ
ਉਦੋਂ ਬਾਅਦ 'ਚੋਂ ਮੈਂ ਫਿਰ ਘਰ ਆ ਜਾਂਦਾ ਸੀਗਾ ਜੀ।
ਉਹ ਕੀ ਮਤਲਬ ਮੈਡੀਕਲ ਕਰਵਾਇਆ, ਮੈਡੀਕਲ 'ਚ ਕੁਛ ਆਇਆ ਤੁਹਾਡੇ 'ਚ?
ਹਾਂਜੀ, ਮੈਡੀਕਲ 'ਚ।
ਸਾਡੀ ਇੱਕ ਰਿਪੋਰਟ ਦੇ ਵਿੱਚ ਆਇਆ ਹੋਇਆ ਉਹ।
ਹੂੰ।
ਹਾਂਜੀ, ਉਸ ਰਿਪੋਰਟ ਤੋਂ ਉਹਨੂੰ ਵੀ ਵੇਖ ਕੇ ਗਹਿਣੇ ਹਲ ਕਰਦੇ ਉਹ ਨਕਲਣ ਦੇ ਵੀ ਸਾਡੀ ਗੱਲ ਹੀ ਨਹੀਂ ਸੁਣਦੇਗੇ ਪ੍ਰਸ਼ਾਸਨ ਨਕਲਣ ਦੇ।
ਮੈਡੀਕਲ
ਆਪਾਂ ਨਾਂ ਵੀ ਲੈ ਦੇਵਾਂਗੇ ਉਹਦਾ ਨਕਲਣ ਦੇ ਅਫਸਰ ਦਾ, ਆਪਾਂ ਨੂੰ ਕੋਈ ਡਰ ਨਹੀਂਗਾ ਆਪਾਂ ਨੂੰ।
ਕਿਹੜਾ ਅਫਸਰ ਗੱਲ ਨਹੀਂ ਸੁਣਦਾ?
ਕੀ ਨਾਂ ਉਹਦਾ? ਤਰਲੋਚਨ ਸਿੰਘ ਆ ਜੀ ਉਹਦਾ ਨਾਂ, ਡੀਐਸਪੀ।
ਡੀਐਸਪੀ ਹੈ ਉਹ ਗੱਲ
ਹਾਂ, ਤੇ ਉਹਦਾ ਰੀਡਰ ਵੀ ਨਕਲਣ ਦੇ ਗੱਲ ਨਹੀਂ ਸੁਣਦਾ, ਔਰ ਸਾਡੇ ਰੀਡਰ ਆ ਜਿਹੜਾ ਉਹਦਾ ਰੀਡਰ ਉਧਰ ਗੱਲ ਪਹੁੰਚਾਉਂਦਾ ਨਕਲਣ ਦੇ ਸਾਡੀ।
ਉਧਰ ਗੱਲ ਪਹੁੰਚਾਉਂਦਾ।
ਹਾਂ ਜੀ, ਉਧਰ ਗੱਲ ਪਹੁੰਚਾਉਂਦਾ ਸਾਡੀ ਉਹ,
ਹਾਂਜੀ,
ਦੂਜੀ ਪਾਰਟੀ ਨੂੰ ਗੱਲ।
ਦੂਜੀ ਪਾਰਟੀ ਨੂੰ ਗੱਲ ਪਹੁੰਚਾਉਂਦਾ ਉਹ।
ਦੂਜੀ ਪਾਰਟੀ ਨੂੰ ਗੱਲ।
ਹਾਂਜੀ ਸਰ।
ਤੁਸੀਂ ਮਤਲਬ ਅਸੀਂ ਇਹ ਗੱਲਬਾਤ ਇਸ ਵਿਸ਼ੇ ਤੇ ਕੀਤੀ, ਉਹ ਕਹਿੰਦੇ ਝੂਠਾ ਪਰਚਾ ਕਰਾਉਣ ਨੂੰ ਫਿਰਦੇ, ਕੋਈ ਇਹੀ ਗੱਲ ਹੈ?
ਨਹੀਂ ਜੀ, ਅਸੀਂ ਝੂਠਾ ਕਾਹਦੇ ਲਈ ਕਰਾਉਣਾ ਸਰ?
ਕੋਈ ਝੂਠਾ ਨਹੀਂ
ਮੈਂ
ਕਿਤੇ ਕਹਿ ਦਿੰਦਾ ਜੀ 5 ਮਰਲੇ ਲੈ ਲਓ, ਕਿਤੇ
ਗਾ ਜੀ ਜਿਹੜੀ
ਹਾਂ
ਕਹਿੰਦੇ 5 ਮਰਲੇ ਲੈ ਲਓ ਕਿਸੇ ਕੋਲ ਕਹਿੰਦੇ, ਕਿਤੇ ਕਹਿੰਦੇ 6 ਲੱਖ ਲੈ ਲਓ।
ਹਾਂ ਹਾਂ
ਕਿਉਂ ਅਸੀਂ ਵਿਕਾਊ ਹੈਗੇ ਆ? ਅਸੀਂ ਅੱਗੇ ਵੀ ਮਿਰਚਾਂ ਨਾ ਖਾਣੇ ਤੇ ਹੁਣ ਵੀ ਮਿਰਚਾਂ ਨਾ ਖਾਵਾਂਗੇ।
ਹਾਂ ਹਾਂ
ਅਸੀਂ ਕੇਸ ਕਰਨਾ ਬਸ ਇਹਨਾਂ ਤੇ, ਜਿਹੜਾ ਸਾਡੇ ਸ਼ੋਰ ਨਾਲ ਧੱਕਾ ਕੀਤਾ।
ਹੂੰ।
ਹਾਂਜੀ, ਆਹ ਗੱਲ ਆ ਜੀ। ਰੁਪਈਏ ਲੈ ਕੇ ਨਿਕਲ ਗਏ ਜੀ।
ਹਾਂਜੀ।
ਉਹ ਪੈਸੇ ਲੈ ਕੇ ਨਿਕਲ ਆਉਂਦੇ, ਅਸੀਂ ਕਿੱਧਰ ਜਾਈਏ? ਤਾਂ ਗਰੀਬ ਆ, ਅਸੀਂ ਤਾਂ ਕਰਕੇ ਖਾਣੀ ਰੋਟੀ, ਠੀਕ ਹੈ ਨਾ? ਅਸੀਂ ਤਾਂ ਬੁੜੀਆਂ ਨੇ ਵੀ ਸਾਡੀਆਂ ਨੇ ਕੰਮ ਲੱਗਣਾ ਤੇ ਬੰਦੇ ਵੀ ਦਿਹਾੜੀ ਜਾਂਦੇ।
ਹੂੰ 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 ਹੂੰ
ਇਹ ਕੀ ਗੱਲ ਹੋਇਆ? ਉਹ ਤਾਂ ਚੱਕਦੇ ਪੈਸਿਆਂ ਦਾ ਝੋਲਾ ਦੇ ਆਉਂਦੇ, ਪੁਲਿਸ ਮੁਲਾਜ਼ਮਾਂ ਨੂੰ ਦੇ ਆਉਂਦੇ ਤੇ ਕਿਤੇ ਥਾਣੇ ਚੌਂਕੀਆਂ ਨੂੰ ਦੇ ਆਉਂਦੇ, ਤੇ ਉਹ ਕਾਹਤੋਂ ਨਹੀਂ ਗੱਲ ਸੁਣਦੇ ਸਾਡੀ ਬਈ?
ਹੂੰ ਹੂੰ ਹੂੰ
ਗੱਲ ਤਾਂ ਸੁਣਨੀ ਚਾਹੀਦੀ, ਫਿਰ ਸਾਡਾ ਬਣੂਗਾ ਕੀ ਏਦੂਗਾ?
ਹੂੰ। ਉਹ ਕਹਿੰਦੇ ਝੂਠੇ ਇਲਜ਼ਾਮ ਲਾਉਂਦੇ।
ਝੂਠਾ ਇਲਜ਼ਾਮ ਨਹੀਂ ਗਾ, ਦੁੱਧ ਦੁੱਧ ਹੀ ਹੋਊਗਾ, ਪਾਣੀ ਪਾਣੀ ਹੋਊਗਾ।
ਹੂੰ
ਇਹ ਕਿਵੇਂ ਹੋ ਸਕਦਾ ਝੂਠਾ ਇਲਜ਼ਾਮ?
ਸਾਨੂੰ ਤਾਂ ਇਹ ਡਰ ਆ ਵੀ ਕਹਿੰਦੇ ਉਹ ਡਾਕਟਰ ਬਣਾਵੇ ਕਿ ਜਾਵੇ ਨਾ ਕਹਿੰਦੇ ਵੀ ਜਾਲੀ ਨਾ ਕਹਿੰਦੇ ਵੀ ਰਿਪੋਰਟ ਕਰਾ ਕੇ ਉਹਨਾਂ ਨੂੰ ਦੇ ਦੇਵੇ, ਉਹਨਾਂ ਨੂੰ ਦੇ ਦੇਣਾ।
ਹੂੰ
ਸਾਨੂੰ ਇਹ ਡਰ ਆ ਨਾ ਕਹਿੰਦੇ ਹੁਣ ਡਾਕਟਰ ਦਾ ਵੀ ਡਰ ਆ ਵੀ ਸਾਨੂੰ ਵੀ ਜਾਲੀ ਰਿਪੋਰਟ ਬਣਾ ਕੇ ਉਹਦੀ ਰਿਪੋਰਟ ਮੁੰਡੇ ਦੀ ਜਿਹੜੀ ਆਈ ਹੋਈ ਆ ਉਹ ਵੀ ਜਾਲੀ ਰਿਪੋਰਟ ਬਣਾ ਕੇ ਡਾਕਟਰ ਦੇ ਦੇਵੇ ਉਹਨਾਂ ਨੂੰ, ਪੈਸੇ ਨਾਲ ਖਰੀਦਿਆ ਜਾਂਦਾ ਸਾਰਾ ਨਾ ਕਹਿੰਦੇ।
ਹਾਂਜੀ, ਕਿਵੇਂ?
ਸਬੂਤ ਹੈਗੇ ਇਹਨਾਂ ਦੇ ਕੋਲੇ, ਸਾਰਾ ਕੁਝ ਹੈਗਾ ਸਾਡੇ ਕੋਲੇ।
ਹੂੰ
ਇਹ ਗੱਲ ਕਿਵੇਂ ਹੋ ਸਕਦੀ ਆ ਵੀ ਉਹ ਝੂਠਾ ਦਰਜਾ ਹੋ ਜੂਗਾ ਇਹਦੇ ਤੇ? ਆਏ ਨਹੀਂ ਮਨ ਦੀ ਕਾਰਵਾਈ ਪਾਓ ਇਹਨਾਂ ਤੇ, ਜਿਹੜਾ ਦੁੱਧ ਦਾ ਦੁੱਧ ਰਹੂਗਾ, ਪਾਣੀ ਪਾਣੀ ਰਹੂਗਾ।
ਇਹ ਤੁਸੀਂ ਤੂੰ ਇਹ ਗੱਲ ਦੀ ਸਹੁੰ ਖਾਨਾ ਵੀ ਤੇਰੇ ਨਾਲ ਮਤਲਬ ਜੇ ਕੋਈ ਗੱਲ ਹੈ?
ਹਾਂਜੀ, ਮੈਂ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਮੈਨੂੰ ਲੈ ਕੇ ਜਾਣ।
ਹਾਂਜੀ।
ਜਿਹਦੇ ਨਾਲ ਇਹ ਐਡੀ ਹੋਈ ਆ, ਉਹ ਕਿਵੇਂ ਹੋ ਸਕਦਾ ਵੀ ਬਦਲ ਜੂਗਾ ਜਾਂ ਮੁੱਕਰ ਜੂਗਾ? ਐ ਨਹੀਂ ਹੋ ਸਕਦੀ ਸਰ, ਦੁੱਧ ਦੁੱਧ ਰਹੂਗਾ, ਪਾਣੀ ਪਾਣੀ ਰਹੂਗਾ। ਅੱਜ ਅਸੀਂ ਚੁੱਪ ਕਰ ਜਾਂਗੇ ਤੇ ਕੱਲ ਨੂੰ ਫਿਰ ਖਰਾ ਕੀ ਕਰਨਗੇ?
ਮਤਲਬ ਔਰਤਾਂ ਨਾਲ ਤਾਂ ਧੱਕੇਸ਼ਾਹੀ ਅਜਿਹੀ ਸੁਣੀ ਸੀ, ਮੁੰਡਿਆਂ ਨਾਲ ਵੀ?
ਹਾਂ, ਇਹ ਬੱਚਿਆਂ ਨਾਲ ਕਾਹਤੋਂ ਹੁੰਦੀ ਆ? ਤਾਂ ਔਰਤਾਂ ਨਾਲ ਤਾਂ ਹੋਈ ਹੋਈ ਆ। ਚੱਲ ਉਹ ਤਾਂ ਜਨਾਨੀ ਵੇਖ ਕੇ ਅਗਲਾ ਕਹਿ ਦਿੰਦਾ ਚੱਲ ਇਹ ਜਨਾਨੀ ਆ, ਇਹ ਤਾਂ ਬੰਦੇ ਆ, ਬੰਦਿਆਂ ਨੇ ਤਾਂ ਸੌ ਥਾਂ ਜਾਣਾ।
ਹੂੰ ਹੂੰ ਹੂੰ। ਚਾਹੀਦੀ ਤਾਂ ਔਰਤ ਨਾਲ ਵੀ ਨਹੀਂ ਬਹੁਤ ਮਤਲਬ।
ਹਾਂ, ਅਸੀਂ ਵੀ ਗਰੀਬ ਬੰਦੇ, ਅਸੀਂ ਤਾਂ ਕਰਕੇ ਖਾਣੀ ਆ, ਤੇ ਇਹ ਨਹੀਂ ਗੱਲ ਹੋਣੀ ਚਾਹੀਦੀ ਸਾਡੇ ਨਾਲ ਧੱਕਾ ਹੋਊਗਾ।
ਹੂੰ ਹੂੰ
ਅੱਗੇ ਅੱਗੇ ਵੀ ਵਾਕਾ ਹੋਇਆ ਸੀ, ਉਹ ਬੁੜੀ ਤੋਂ ਇਹਨਾਂ ਨੇ ਪੈਸੇ ਵੀ ਲੈ ਲਏ, ਅੰਦਰ ਖਾਤੇ ਇਹਨਾਂ ਨੇ ਨਿਬੇੜ ਲਿਆ ਸੀ, ਪੈਸੇ ਵੀ ਦੇ ਤੇ ਦਾਣੇ ਵੀ ਲੈ ਲਏ। ਅਸੀਂ ਕੁਛ ਨਹੀਂ ਕਿਸੇ ਤੋਂ ਲੈਣਾ, ਅਸੀਂ ਤਾਂ ਦੁੱਧ ਤੇ ਦੁੱਧ ਰਹੂਗਾ ਸਾਡਾ।
ਹੂੰ।
ਅੱਜ ਤਾਂ ਅਸਲੀਅਤ ਆਪਦੀ ਜਿਹੜੀ ਸਾਡਾ ਹੈਗਾ ਨਾ, ਸੱਚ ਆ ਜਾਂ ਝੂਠ ਆ, ਇਹ ਸਾਡੇ ਸਾਹਮਣੇ ਹੋਣਾ ਚਾਹੀਦਾ।
ਹਾਂਜੀ।
ਕਾਰਵਾਈ ਕਰੋ ਜਿਹੜੀ ਹੁੰਦੀ ਹੈ ਜੀ।
ਜਿਹੜਾ ਮੁੰਡਾ ਧੱਕਾ ਹੋਇਆ।
ਹਾਂਜੀ, ਜਿਹਦੇ ਨਾਲ ਧੱਕਾ ਹੋਇਆ।
ਸਰ ਜੀ, ਸਾਨੂੰ ਤਾਂ ਇਹ ਵੀ ਡਰ ਹੈ ਵੀ ਸਾਡਾ ਮੁੰਡਾ ਜੇ ਕੋਈ ਨਕਲ ਦੇ ਉਂਗੀ ਨੇ ਉਨੀ ਨੇਕੀ ਹੋ ਗਈ ਆ, ਜਾਂ ਹਰਪ੍ਰੀਤ ਸਿੰਘ ਜੁਗਰਾਜ ਸਿੰਘ ਦਾ ਲੜਕਾ ਜਾਂ ਪ੍ਰਾਸ਼ਨ, ਉਹ ਜ਼ਿੰਮੇਦਾਰ ਆ ਸਾਡੇ ਨਕਲ ਦਾ।
ਉਨੀ ਨਿੱਕੀ ਵੀ ਕਰਦਾ ਤਾਂ ਵੀ ਉਹਨਾਂ ਦੇ ਨਾਲ ਲੱਗਾ।
ਹਾਂ।
ਮਤਲਬ ਡੀਐਸਪੀ ਤਰਲੋਚਨ ਸਿੰਘ ਕੋਲੇ ਦਰਖਾਸਤ ਹੈ?
ਹਾਂ, ਦਰਖਾਸਤ ਤਰਲੋਚਨ ਸਿੰਘ ਕੋਲੇ ਆ।
ਕਿੰਨੇ ਦਿਨਾਂ ਤੋਂ ਦਰਖਾਸਤ ਉਹਦੇ ਕੋਲੇ ਹੈ?
ਅੱਜ 20 ਦਿਨ ਹੋ ਗਏ, 20-25 ਦਿਨ ਹੋ ਗਏ ਉਹਨਾਂ ਕੋਲੇ ਅਸੀਂ ਨਕਲ।
7 ਤਰੀਕ ਦੀ, ਅੱਜ 7 ਤਰੀਕ ਹੋ ਗਈ ਹੈ ਜੀ ਅੱਜ।
ਹਾਂ, ਮੈਂ ਰੁੜ ਰੁੜ ਕੇ ਉੱਥੇ ਜਾਂਦਾ ਉਹਦੇ ਕੋਲੇ।
ਉਹਦੇ ਬੰਨੀ ਤਾਂ ਵੇਖੋ ਤੁਸੀਂ, ਵਿਚਾਰਾ ਬੱਜੋ ਰੱਤਾ ਬੰਦਾ ਉਹ ਕੀ
ਹਾਂ,
ਤੁਸੀਂ ਇਹਦੇ ਕੀ ਲੱਗਦੇ ਹੋ?
ਮੈਂ ਚਾਚਾ ਲੱਗਦਾ ਜੀ ਇਹਦਾ।
ਇਹਦੇ ਮਾਂ ਪਿਓ?
ਹੈ ਨਹੀਂ ਗੇ ਜੀ।
ਇਹਦੇ ਮਾਂ ਪਿਓ ਵੀ ਹੈ ਨਹੀਂ ਹੈ?
ਹੈ ਨਹੀਂ, ਪਿਓ ਵੀ ਹੈ ਨਹੀਂ ਗਾ, ਮਾਂ ਵੀ ਹੈ ਨਹੀਂ ਗੀ।
ਮਾਂ ਨਹੀਂ ਹੈਗੀ, ਪਿਓ ਵੀ ਹੈ ਨਹੀਂ।
ਅਸੀਂ ਬਹੁਤ ਦੁਖੀ ਹਿਰਦੇ ਨਾਲ ਕਹਿੰਦੇ ਉਹਨਾਂ ਨੂੰ।
ਮਤਲਬ ਇਹ ਗੱਲ ਇੰਨੇ ਲੋਕਾਂ 'ਚ ਕਹਿਣੀ ਵੀ ਸ਼ਰਮ ਆਉਂਦੀ ਹੈ।
ਅਸੀਂ ਕਹੋ ਸਾਡੀ ਬੇਇੱਜ਼ਤੀ ਬਹੁਤ ਹੋ ਗਈ ਆ,
ਅਸੀਂ ਬਾਹਰ ਨਿਕਲਣ ਜੋਗੇ ਨਹੀਂ ਹੈਗੇ ਅਸੀਂ।
ਅਸੀਂ ਇੱਥੇ ਵੀ ਨਹੀਂ ਖੜਦੇਗੇ ਵੀ ਸਾਨੂੰ ਲੋਕ ਕੀ ਕਹਿਣਗੇ,
ਹਾਂ, ਇਹ ਮੁੰਡੇ ਨੇ ਗਾਂਹ ਜ਼ਿੰਦਗੀ ਵੀ ਜਿਉਣੀ ਆ ਆਪਦੀ।
ਹਾਂਜੀ ਹਾਂਜੀ।
ਵੀ ਸਾਡੇ ਸ਼ੋਰ ਨਾਲ ਧੱਕਾ ਹੋਇਆ, ਸਾਡੀ ਪ੍ਰਾਸ਼ਨ ਗੱਲ ਹੀ ਨਹੀਂ ਸੁਣਦਾਗਾ।
ਸਰ ਜੀ, ਜਿਹੜੇ ਕਹਿੰਦੇ ਨਾ ਵੀ ਜਿਹੜੇ ਇਹਨਾਂ ਨਾਲ ਤੁਰਨਗੇ, ਵੀ ਨਾਲ ਤੁਰਨਗੇ ਇਹਨਾਂ ਦੇ, ਉਹਨਾਂ ਤੇ ਵੀ ਅਸੀਂ ਕੇਸ ਕਰਾਂਗੇ।
ਸਰਕਾਰ ਵੀ ਰਲੀ ਹੋਈ ਆ,
ਜੀ ਭੈਣ।
ਜਦੋਂ ਉਹ ਕਹਿੰਦੇ ਵੀ ਝੂਠਾ ਪਰਚਾ ਦਰਜ ਹੁੰਦਾ ਤੇ ਫਿਰ ਉਹ ਪੈਸੇ ਕਿਉਂ ਦਿੰਦੇ ਸਾਨੂੰ?
ਹੂੰ ਹੂੰ ਹੂੰ
ਕਿਉਂ ਲਾਲਚ ਦਿੰਦੇ ਆ? ਜੇ ਉਹ ਸੱਚੇ ਆ ਤਾਂ ਕਿਉਂ ਲਾਲਚ ਦਿੰਦੇ ਆ? ਅਸੀਂ ਕਿਆ ਸੱਚੇ ਆ ਤੇ ਅਸੀਂ ਨਹੀਂ ਲੈਂਦੇ ਲਾਲਚ।
ਹੂੰ
ਜੇ ਅਸੀਂ ਝੂਠੇ ਹੁੰਦੇ ਤੇ ਅਸੀਂ ਅੰਦਰ ਵੜ ਕੇ ਵੀ ਰਾਜੀਨਾਮਾ ਕਰ ਲੈਂਦੇ।
ਹੂੰ
ਅਸੀਂ ਸੱਚੇ ਆ, ਅਸੀਂ ਤਾਂ ਸਾਰਾ ਉਹਨਾਂ ਨਾਲ ਡਿਟੇਲ ਲੈਣੀ ਲੈਣੀ ਉਹਨਾਂ ਤੋਂ ਵੀ ਸੱਚ ਕਿਹੜਾ ਤੇ ਝੂਠ ਕਿਹੜਾ।
ਲੋਕਾਂ ਨੂੰ ਦੌਕੇ ਮਾਰਦੇ ਸਰ ਜੀ, ਜਿਹੜੇ ਨਾਲ ਸਾਡੇ ਜਾਂਦੇ ਨੇ ਉਹਨਾਂ ਨੂੰ ਦੌਕੇ ਮਾਰਦੇ ਵੀ ਤੁਹਾਡੇ ਤੇ ਵੀ ਕੇਸ ਕਰਾ ਦੇਵਾਂਗੇ।
ਹਾਂਜੀ। ਹੂੰ ਪਾਸੇ ਬੱਚਾ। ਹਾਂ, ਉਦੋਂ ਤੋਂ ਉਹਨਾਂ ਨੂੰ ਵੀ ਧਮਕੀ ਦਿੰਦੇ ਆ।
ਉਹਨਾਂ ਨੂੰ ਵੀ ਧਮਕੀ ਦਿੰਦੇ ਆ ਵੀ ਅਸੀਂ ਤੁਹਾਡੇ ਤੇ ਕੇਸ ਕਰਾ ਦੇਵਾਂਗੇ ਜੇ ਝੂਠੀ ਰਿਪੋਰਟ ਆ ਗਈ ਤਾਂ ਕੋਈ ਨਾ।
ਤੂੰ ਕਦੋਂ ਤੋਂ ਦਿਹਾੜੀ ਜਾਣ ਲੱਗਿਆ ਮੈਂ?
ਹਾਂਜੀ, ਮੈਂ ਕਾਫੀ ਟਾਈਮ ਤੋਂ ਕੰਮ ਕਰ ਰਿਹਾ ਜੀ ਮੈਂ।
ਕਿੰਨਾ ਚਿਰ ਹੋ ਗਿਆ ਤੈਨੂੰ ਦਿਹਾੜੀ ਜਾਂਦਿਆਂ? ਕੰਮ ਕਰ ਰਹੇ।
ਹਾਂਜੀ, ਕਿਉਂਕਿ ਕੰਮ ਕਰਨੇ, ਗਰੀਬ ਬੰਦੇ ਆ ਜੀ, ਕੰਮ ਤਾਂ ਕਰਨਾ ਹੀ ਪੈਣਾ ਵਾ, ਕੰਮ ਕਰਕੇ ਰੋਟੀ ਖਾਣੀ ਹੈ।
ਤੁਸੀਂ ਇਹਦੇ ਚਾਚਾ ਜੀ ਹੋ?
ਹਾਂਜੀ, ਮੈਂ ਗੁਰਦੁਆਰੇ ਆ ਜੀ।
ਤੁਸੀਂ ਕੰਮ ਕਰਦੇ ਹੋ ਬਾਈ ਜੀ? ਗੁਰਦੁਆਰਾ ਸਾਹਿਬ ਪਾਠੀ ਹੋ।
ਹਾਂਜੀ, ਪਾਠੀ, ਹਾਂਜੀ, ਸੇਵਾ ਕਰਦੇ ਹਾਂ ਉੱਥੇ ਗੁਰਦੁਆਰੇ।
ਠੀਕ ਹੈ, ਠੀਕ।
ਹਾਂਜੀ, ਕੋਈ ਇਹਨਾਂ ਦਾ ਵਿਚਾਰਿਆਂ ਦਾ ਆਸਰਾ ਨਹੀਂ ਗਾ ਕੋਈ ਵੀ। ਮੈਂ ਹੀ ਨਕਲ ਦੇ ਜਾਂ ਦਾਦੀ ਆ ਮੇਰੀ, ਮਾਤਾ ਮੇਰੀ।
ਆ ਬੁੱਢੀ ਬਾਰੇ ਉਹ ਬੈਠੀ ਵਿਚਾਰੀ ਤੇ ਉਹ ਰੋਟੀਆਂ ਦਿੰਦੀ ਇਹਨਾਂ ਨੂੰ ਲਾਹ ਲਾਹ ਕੇ ਵਿਚਾਰੀ ਬੁੱਢੀ ਬਾਰੇ ਹੈ।
ਹਾਂਜੀ।
ਇਹਦੇ ਮਾਂ ਪਿਓ ਹੋਵੇ ਤਾਂ ਚੱਲ ਅਸੀਂ ਨਾ ਭੱਜ ਗਏ, ਉਹ ਜਾਣ ਨਾ ਜਾਣ, ਤੇ ਹੁਣ ਇਹਨੂੰ ਵਿਚਾਰੀ ਨੂੰ ਜਾਣਾ ਪੈਂਦਾ ਹੈ। ਇਹ ਆਸਰਾ ਤੇ ਉਹ ਆਸਰਾ, ਤੇ ਉਹ ਜਾਣ ਕਿੱਧਰ ਉਹ? ਤੇ ਐਸਐਸਪੀ ਦੀ ਕੀ ਕੀ ਹੈਗੀ ਆ, ਉਹ ਕਾਹਤੋਂ ਨਹੀਂ ਗੱਲ ਸੁਣਦਾ? ਵੀ ਅਫਸਰ ਖੁਦ ਆ, ਤੂੰ ਕਾਹਤੋਂ ਨਹੀਂ ਸੁਣਦਾ ਗੱਲ? ਤੇ ਇਹਨਾਂ ਨੂੰ ਵੀ ਖਰਾ ਕੀ ਚੌਂਕੀ ਵਾਲਿਆਂ ਨੂੰ ਲਾਲਚ ਦਿੰਦੇ, ਕਿਉਂ ਨਹੀਂ ਸੁਣਦੇ ਗੱਲ ਇਹ?
ਬੇਬੇ, ਤੁਸੀਂ ਪਾਲਦੀਆਂ ਨੂੰ?
ਹਾਂਜੀ, ਮੈਂ ਹੀ ਪਾਲਦੀ ਇਹਨਾਂ ਨੂੰ।
ਕਿੰਨਾ ਚਿਰ ਹੋ ਗਿਆ ਇਹਦੇ ਮਾਂ ਪਿਓ ਨੂੰ?
ਇਹ ਕਿੰਨੇ ਸੌ ਵਰ੍ਹੇ ਹੋ ਗਏ ਆ।
ਬਹੁਤ ਟਾਈਮ ਹੋ ਗਿਆ ਜੀ, ਕਾਫੀ ਟਾਈਮ।
ਤੂੰ ਹੀ ਰੋਟੀਆਂ ਪਕਾ ਕੇ
ਨਿੱਕੇ ਨਿੱਕੇ ਹੁੰਦੇ
ਹੁਣ ਅੱਛਾ, ਇਹ ਆ ਕੁੱਛੜ ਸੀਗਾ ਜਦੋਂ ਦੀ ਉਹ ਮਰੇ।
ਦਿੰਦੀ ਹੈ? ਕੁਛੜ ਸੀਗਾ ਹੈ।
ਹਾਂ, ਉਦੋਂ ਬਾਅਦ ਪਿਓ ਮਰ ਗਿਆ ਇਹਦਾ।
ਹੂੰ
ਹੋਰ ਮੈਂ ਹੀ ਪਾਲਣੇ ਸੀਗੇ, ਮੈਂ ਹੀ ਰੋਟੀਆਂ ਪਕਾ ਕੇ ਦਿੰਦੀ, ਕੀ ਕਰਾਂ ਫਿਰ?
ਹੂੰ
ਆਪਦੇ ਗਲ ਨਾਲ ਲਾਏ ਆ ਤੇ ਮੈਂ ਇਹਨਾਂ ਨੂੰ ਕਿੱਧਰ ਛੱਡ ਦੇਵਾਂ?
ਹੂੰ
ਸਿੱਟਣ ਵਾਲੇ ਹੋਣ ਤਾਂ ਦਬਕਾ ਦੇ ਕੇ ਪਰੇ ਕਰ ਦੇਗੇ।
ਹੁਣ ਇਹ ਮੰਗ ਹੈ ਪਰਚਾ ਦਰਜ ਹੋਵੇ।
ਇੱਕ ਐਂ ਵੀ ਤੁਹਾਨੂੰ ਪਰਚਾ ਵੀ ਚਾਹੀਦਾ ਵੀ ਪਰਚਾ ਹੋਵੇ ਇਹਨਾਂ ਦਾ, ਜਿਹੜੇ ਆਪਣੇ ਚੌਂਕੀ ਵਾਲੇ ਕਹਿ ਦੇਣ ਵੀ ਰਾਦਾ ਫਦੂ ਕਰੋਗੇ ਕੰਮ, ਪੈਸੇ ਦੇ ਕੇ ਅਸੀਂ ਚੌਂਕੀ ਵਾਲਿਆਂ ਨੂੰ ਉੱਥੇ ਵੀ ਕਹਿੰਦੇ ਵੀ ਇਹਦਾ ਮਾਂ ਪਿਓ ਨਹੀਂ ਹੈਗਾ ਗਾ।
ਧਮਕੀਆਂ ਵੀ ਮੈਨੂੰ ਦਿੰਦਾ ਰਿਹਾ ਵੀ ਜੇ ਤੂੰ ਚੌਂਕੀ 'ਚ ਗਿਆ ਤੇ ਤੈਨੂੰ ਮੈਂ ਰਫੂ ਦਫੂ ਕਰਾ ਦੂੰਗਾ, ਨਹੀਂ ਜੇ ਤੂੰ ਕਿਸੇ ਕੋਲੇ ਗੱਲ ਵੀ ਕੀਤੀ ਜਾਂ ਆਪਦੇ ਘਰੇ ਵੀ ਗੱਲ ਕੀਤੀ, ਤੇਰੇ ਘਰ ਦੇ ਵੀ ਮਰਵਾ ਦੂੰਗਾ, ਤੇ ਨਹੀਂ ਤਾਂ ਜੇ ਤੂੰ ਹੋਰ ਕਿਸੇ ਕੋਲੇ ਵੀ ਗੱਲ ਕੀਤੀ ਨਾ ਤੇ ਵੀ ਮੇਰਾ ਭਰਾ ਜੇਲ੍ਹ 'ਚ ਲੱਗਿਆ ਬੱਚਿਆਂ ਵਾਲੀ 'ਚ, ਤੈਨੂੰ ਮੈਂ ਉੱਥੇ ਚੁਕਵਾ ਦੂੰਗਾ, ਜਾਂ ਮੈਂ ਤੈਨੂੰ ਚੌਂਕੀ 'ਚ ਗਿਆ ਤੇ ਮੈਂ ਤੈਨੂੰ ਉੱਥੇ ਮਰਵਾ ਦੂੰ, ਮੇਰੇ ਉੱਥੇ ਸਾਰੇ ਜਾਣਕਾਰ ਬੰਦੇ ਆ ਉੱਥੇ, ਮੈਂ ਤੈਨੂੰ ਜੇ ਤੂੰ ਚੌਂਕੀ ਦੇ ਵਿੱਚ ਦੱਸਣ ਵੀ ਗਿਆ ਤੇ ਜਾਂ ਲਿਖਾਉਣ ਵੀ ਗਿਆ ਤੇ ਮੈਂ ਤੈਨੂੰ ਉੱਥੇ ਹੀ ਮਰਵਾ ਦੂੰਗਾ, ਵੀ ਮੇਰੇ ਉੱਥੇ ਬਹੁਤ ਬੰਦੇ ਲਿਹਾਜੀ ਆ, ਵੀ ਮੈਂ ਉਹਨਾਂ ਕੋਲੇ ਆਉਣਾ ਜਾਂਦਾ ਵਾਂ। ਮੈਂ ਸਰ ਉਹ ਦੱਸੋ ਤੁਸੀਂ ਕੀ ਕਰਾਂ, ਮੈਂ ਕਿੱਧਰ ਜਾਂਦਾ ਫਿਰ? ਮੈਂ ਤਾਂ ਅਕਸਰ ਆਪਦੀ ਜਾਨ
ਮਤਲਬ ਇਹ ਵੀ ਡਰ ਲੱਗਦਾ ਉਹ ਬਾਹਰ ਨਿਕਲ ਤੋਂ ਵੀ ਡਰ।
ਹਾਂਜੀ ਸਰ, ਮੈਂ ਘਰੇ ਤੜਿਆ ਰਹਿੰਦਾ, ਉਹ ਅਪਰਾਧੀ ਜਿਹੜਾ ਉਹ ਬਾਹਰ ਫਿਰਦਾ ਸਰ, ਉਹ ਤਾਂ ਹਿੱਕ ਤਾਣ ਕੇ ਐਂ ਧੌਣ 'ਚ ਕਿੱਲੇ ਵਾਂਗੂ ਤੁਰਿਆ ਫਿਰਦਾ ਰਹਿੰਦਾ ਸਰ, ਵੀ ਮੈਂ ਕਿੱਧਰ ਜਾਵਾਂ ਤੁਸੀਂ ਦੱਸੋ? ਜੇ ਬਾਅਦ 'ਚੋਂ ਇਹ ਕੱਲ੍ਹ ਨੂੰ ਅਕਸਰ ਮੇਰੀ ਬੇਇੱਜ਼ਤੀ ਹੋਈ ਆ, ਮੈਂ ਸੁਸਾਈਡ ਕਰ ਲਾਂ, ਕੌਣ ਜ਼ਿੰਮੇਵਾਰ ਹੈ ਇਹ ਚੀਜ਼ ਦਾ?
ਨਹੀਂ, ਇਹ ਤਾਂ ਨਹੀਂ ਕਰਨਾ। ਤਾਂ ਇਹ ਪਿੰਡ ਗੋਲੇਵਾਲਾ ਦਾ ਨੌਜਵਾਨ ਹੈ, ਇਹਦੀ ਅਸੀਂ ਪਹਿਚਾਣ ਜਿਹੜੀ ਆ ਉਹ ਨਹੀਂ ਦੱਸ ਸਕਦੇ, ਪਰ ਇਹਦੇ ਨਾਲ ਘਟਨਾ ਵਾਪਰੀ ਹੈ। ਦਰਖਾਸਤ ਫਰੀਦਕੋਟ ਪ੍ਰਸ਼ਾਸਨ ਕੋਲੇ ਪਈ ਹੈ। ਮੈਂ ਐਸਐਸਪੀ ਮੈਡਮ ਨੂੰ ਪੁੱਛਣਾ ਚਾਹੁੰਦਾ ਹੈ ਕਿ ਕਾਨੂੰਨ ਤੁਹਾਨੂੰ ਆਉਂਦਾ ਹੋਵੇਗਾ, ਤੁਸੀਂ ਆਈਪੀਐਸ ਹੋ, ਤੇ ਇਹਦੇ ਵਿੱਚ ਤੁਹਾਨੂੰ ਇੱਕ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਜਬਰ ਜਨਾਹ ਦਾ ਮਾਮਲਾ ਹੋਵੇ ਉਦੋਂ ਤੁਰੰਤ ਐਫਆਈਆਰ ਕੱਟਣੀ ਹੁੰਦੀ ਹੈ। ਇਹ ਜਿਹੜੀ ਡਾਕਟਰੀ ਰਿਪੋਰਟ ਹੈ ਉਹਦੇ 'ਚ ਕੋਈ ਬਹੁਤਾ ਮਾਇਨੇ ਨਹੀਂ ਰੱਖਦੀ, ਸਬੂਤਾਂ ਦੇ ਤੌਰ ਤੇ ਮਾਇਨੇ ਰੱਖਦੀ ਹੈ। ਜਦੋਂ ਇੱਕ ਪੀੜਤ ਕਹਿ ਰਿਹਾ ਕਿ ਮੇਰੇ ਨਾਲ ਇਹ ਘਟਨਾ ਵਾਪਰੀ ਹੈ, ਤੇ ਤੁਸੀਂ ਕਿਹੜੇ ਬਿਹਾਫ ਤੇ ਇਹਨੂੰ ਰੋਕੀ ਬੈਠੇ ਹੋ? ਕੀ ਕੋਈ ਪੋਲੀਟੀਕਲ ਪ੍ਰੈਸ਼ਰ ਹੈ? ਕੀ ਕਿਸੇ ਦਬਾਅ ਹੇਠ ਹੋ? ਕੀ ਤੁਹਾਨੂੰ ਕਿਸੇ ਦਾ ਡਰ ਹੈ? ਕਿਉਂ ਨਹੀਂ ਇਸ ਪਰਿਵਾਰ ਨੂੰ ਇਨਸਾਫ ਦਿੰਦੇ? ਕਿਉਂ ਨਹੀਂ ਇਸ ਦਾ ਬਣਦੀ ਜਿਹੜੀ ਇਹ ਕਾਰਵਾਈ ਕਰਦੇ? FIR ਦੀ ਹਦਾਇਤ ਤਾਂ ਮਾਣਯੋਗ ਅਦਾਲਤਾਂ ਵੀ ਕਹਿੰਦੀਆਂ ਕਿ ਜਦੋਂ ਤੁਰੰਤ ਕੋਈ ਪੀੜਤ ਆਉਂਦਾ ਤਾਂ ਉਹਦੀ FIR ਕਰੋ, ਪਰ ਹਾਲੇ ਤੱਕ FIR ਨਾ ਕਰਨੀ ਸਵਾਲ ਖੜੇ ਕਰਦਾ ਫਰੀਦਕੋਟ ਪ੍ਰਸ਼ਾਸਨ ਤੇ ਕਿ ਕੋਈ ਪੋਲੀਟੀਕਲ ਦਬਾਅ ਹੈ, ਕੋਈ ਜਿਸ ਤਰੀਕੇ ਨਾਲ ਪਰਿਵਾਰ ਨੇ ਇਲਜ਼ਾਮ ਲਾਇਆ ਕਿ ਕੋਈ ਪੈਸੇ ਦਾ ਦਬਾਅ ਹੈ, ਕਾਹਦਾ ਦਬਾਅ ਹੈ, ਇਹ ਸਪਸ਼ਟ ਕਰਨਾ ਚਾਹੀਦਾ ਐਸਐਸਪੀ ਫਰੀਦਕੋਟ ਨੂੰ ਕਿ ਉਹ ਕਿਸ ਦਬਾਅ ਹੇਠ ਇਸ ਨੌਜਵਾਨ ਨੂੰ ਇਨਸਾਫ ਨਹੀਂ ਦੇ ਰਹੇ। ਕਿਵੇਂ ਭੈਣੇ?
ਵੀ ਜੇ ਇਹਨਾਂ ਦਾ ਮਾਂ ਨਹੀਂ ਪਿਓ ਨਹੀਂ, ਦੂਜੇ ਤਾਂ ਨਹੀਂ ਮਰ ਗਏ, ਅਸੀਂ ਤਾਂ ਹੈਗੇ ਆ ਨਾਲ ਇਹਦੇ। ਇਹ ਅਸੀਂ ਨਹੀਂ ਡਰਦੇ ਕਿਸੇ ਤੋਂ, ਜਿੰਨੀ ਮਰਜ਼ੀ ਧਮਕੀ ਦੇ ਦੇਣ, ਕੁਛ ਕਰੀ ਜਾਣ ਸਾਡਾ, ਅਸੀਂ ਨਹੀਂ ਡਰਨਾ ਜੀ ਇਹਨਾਂ ਤੋਂ। ਇਹ ਤਾਂ ਦੁੱਧ ਤਾਂ ਦੁੱਧ ਪਾਣੀ ਰਹੂਗਾ।
ਇਹ ਪੈਸੇ ਲੈ ਕੇ ਆਉਂਦੇ ਵੀ
ਨਾ ਨਾ ਅਸੀਂ ਪੈਸਿਆਂ ਨਾਲ ਅਸੀਂ ਰਾਜੀਨਾਮਾ ਕਰਨਾ ਤੇ ਨਾ ਅਸੀਂ ਕੋਈ ਦਾਣੇ ਲੈਣੇ ਕਿਸੇ ਤੋਂ, ਠੀਕ ਹੈ ਨਾ? ਅਸੀਂ ਤਾਂ ਜਿਹੜੀ ਸਾਡੀ ਹੈਗੀ ਆ ਨਾ ਇਹ ਗੱਲ, ਇਹ ਸਾਫ਼ ਹੋਣੀ ਚਾਹੀਦੀ ਗੱਲ। ਹਾਂ,
ਪੈਸੇ ਨਾਲ ਕਿਸੇ ਚੀਜ਼ ਨਾਲ,
ਪੈਸੇ ਨਾਲ ਸਾਰਾ ਸਾਨੂੰ ਕੋਈ ਪੈਸੇ ਨਾਲ ਲਗਾਵ ਨਹੀਂ ਗਾ, ਇਹ ਚੀਜ਼ ਨਾਲ ਸਾਨੂੰ ਕੁਛ ਨਹੀਂ ਗਾ, ਸਾਨੂੰ ਬਸ ਬਣਦਾ ਇਨਸਾਫ ਚਾਹੀਦਾ। ਪ੍ਰਸ਼ਾਸਨ ਵੀ ਇਹ ਗੱਲ ਸਾਡੀ ਸੁਣ ਹੀ ਨਹੀਂ ਰਿਹਾ, ਉੱਥੇ ਜਾ ਜਾ ਕੇ ਬੈਠ ਬੈਠ ਕੇ ਅਸੀਂ ਅੱਕ ਗਏ ਆ ਜੀ, ਕੋਈ ਗੱਲ ਨਹੀਂ ਸਾਡੀ ਸੁਣ ਰਿਹਾ ਸੀਗਾ ਜੀ, ਅਸੀਂ ਇਸੇ ਕਰਕੇ ਆਹ ਸਟੈਪ ਚੱਕਿਆ ਜੀ।
ਜੀ ਜੀ।
ਡੀਐਸਪੀ ਜੀ।
ਜੀ ਜੀ ਹਾਂਜੀ।
ਹਾਂਜੀ, maninderjeet sidhu ਗੱਲ ਕਰ ਰਹੇ ਹਾਂ Lok Awaz TV ਤੋਂ।
ਹਾਂਜੀ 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 ਮਨਿੰਦਰ ਜੀ ਜੀ।
ਸਰ, ਇੱਕ ਗੋਲੇ ਵਾਲਾ ਤੋਂ ਖਬਰ ਆਈ ਹੈ ਜੀ, ਉਹ ਕਹਿੰਦੇ ਵੀ ਸਾਡੇ ਬੱਚੇ ਨਾਲ ਕੋਈ ਕਰਮ ਹੋਇਆ ਸੀ, ਪੁਲਿਸ ਨੇ ਹਾਲੇ ਤੱਕ FIR ਨਹੀਂ ਕੀਤੀ।
ਉਹਦੇ 'ਚ ਜਿਹੜਾ ਆਈ ਏ ਡਾਕਟਰ ਦੀ ਜਿਹੜੇ ਨੇ MLR ਨੇ ਕਰਾਈ ਏ, ਉਹਦੇ ਵਿੱਚ ਡਾਕਟਰ ਨੇ ਕਲੀਅਰ ਨਹੀਂ ਕੀਤਾ ਜੀ।
ਜੀ।
ਉਹ ਦੁਬਾਰਾ ਹੀ ਡਾਕਟਰ ਤੋਂ ਓਪੀਨੀਅਨ ਵਾਸਤੇ ਭੇਜਿਆ ਜੀ। ਜਿੰਨਾ ਚਿਰ ਉਹ ਡਾਕਟਰ ਦੀ ਕਲੈਰਿਟੀ ਆਏਗੀ, ਉਦੋਂ ਹੀ ਆਪਾਂ ਇਹਦੇ ਤੇ ਐਕਸ਼ਨ ਕਰ ਸਕਦੇ ਜੀ।
ਅੱਛਾ, ਮਦਈ ਦੇ ਬਿਆਨਾਂ ਤੇ ਨਹੀਂ ਹੁੰਦਾ ਜੀ, ਗੱਲਾਂ ਤੇ?
ਨਹੀਂ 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 ਜੀ, ਉਹ ਫਿਰ MLR ਜਦੋਂ ਮੈਡੀਕਲ ਹੋਇਆ ਜੀ ਹਨਾ, MLR ਆਈ, MLR ਦੇ ਵਿੱਚ ਇਹਨਾਂ ਨੂੰ ਪੜ੍ਹਾਈ ਵੀ ਇਹਨਾਂ ਦੇ ਕੋਲ ਵੀ ਹੈਗੀ, ਸਭ ਕੁਝ ਹੈਗਾ ਜੀ।
ਜੀ ਜੀ।
ਇਹਨਾਂ ਕਿਹਾ ਵੀ ਹੁਣ ਡਾਕਟਰ ਤੋਂ ਹੀ ਓਪੀਨੀਅਨ ਮੰਗਾਂਗੇ, ਸਾਨੂੰ ਕਲੀਅਰ ਕੀਤਾ ਜਾਏ ਵੀ ਇਹ ਹੋਇਆ ਕਿ ਨਹੀਂ ਹੋਇਆ, ਹਨਾ ਜੀ।
ਠੀਕ ਹੈ। ਠੀਕ। ਓਕੇ, ਵੀ ਜੇ MLR ਜਾਊ ਤਾਂ ਹੀ FIR ਬਣਦੀ ਹੋ।
ਆ ਬਿਲਕੁਲ ਜੀ, ਜੇ ਹੋਇਆ ਹੈ ਹਨਾ ਜੀ, ਕਿਉਂਕਿ MLR ਇਹਨੇ ਆਪ ਹੀ ਬੱਚੇ ਨੇ ਕਰਾਈ, ਉਦੋਂ ਮੇਰੇ ਪੇਸ਼ ਹੋ ਗਿਆ, ਆਪ ਸਿੱਧੇ ਚਲਾ ਗਿਆ।
ਜੀ ਜੀ। ਠੀਕ ਹੈ ਜੀ, ਠੀਕ ਹੈ।
ਇਹਨੇ ਕਰਾਈ ਹੈ ਜੀ।
ਠੀਕ ਹੈ।
ਉਹ MLR ਦੀ ਅਸੀਂ ਹੁਣ ਓਪੀਨੀਅਨ ਲਾਂਗੇ, ਜੇ ਡਾਕਟਰ ਨੇ ਦੇਤੀ ਜੀ ਵੀ ਹਾਂ ਜੀ, ਤੇ ਫਿਰ ਉਹ FIR ਹੋਏਗੀ ਜੀ।
ਠੀਕ।
ਕੋਈ ਇਹਦੇ ਚ ਕਈ ਵਾਰ ਹੁੰਦਾ ਵੀ ਗਲਤ ਨਾ ਨਾ ਹੋ ਜੇ ਕੁਝ ਵੀ ਜੀ।
ਠੀਕ। ਠੀਕ ਹੈ ਜੀ, ਠੀਕ ਹੈ।
ਹਨਾ ਜੀ, ਉਹ ਜ਼ਰੂਰੀ ਹੈ, ਸਾਨੂੰ ਇਹ ਚੀਜ਼ ਦੇਖਣਾ ਜ਼ਰੂਰੀ ਹੈ।
ਠੀਕ ਜੀ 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 ਸਰ।
ਕਿਉਂਕਿ ਹਰ ਐਂਗਲ ਤੋਂ ਹੀ ਸਾਨੂੰ ਵਰਕਆਊਟ ਕਰਨਾ ਪੈਂਦਾ ਜੀ।
ਠੀਕ ਹੈ ਸਰ, thank ਜੀ ਜੀ।
ਜੀ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you.